ਮੇਰਾ ਨਾਮ ਰਾਜਪਾਲ ਐਮ ਸੀ ਹੈ ਜੀ। ਵਾਰਡ ਨੰਬਰ ਸੋਲਾਂ ਤੋਂ ਮੌਜੂਦਾ ਐਮ ਸੀ ਹਾਂ ਮੈਂ। ਚੌਥੀ ਵਾਰੀ ਉੱਥੋਂ ਮੈਂ ਐਮ ਸੀ ਬਣਿਆ ਜੀ। ਮੇਰੇ ਉੱਥੇ ਛੱਜਾਂ ਵਾਲੇ ਰਹਿੰਦੇ ਚਾਰ ਪੰਜ ਘਰ, ਉਹ ਸ਼ਰੇਆਮ ਨਸ਼ਾ ਵੇਚਦੇ ਆ। ਕੋਈ ਪੁਲਿਸ ਉਹਨੂੰ ਰੋਕਦੇ ਨਹੀਂ, ਜੇ ਕੋਈ ਰੋਕਣ ਆਉਂਦੀ ਤਾਂ ਆਪਦੇ ਪੈਸੇ ਪੂਸੇ ਲੈ ਕੇ ਤੇ ਚਲੀ ਜਾਂਦੀ ਆ। ਮੇਰਾ ਉੱਥੇ ਡੀਪੂ ਵੀ ਹੈ, ਮੇਰਾ ਆਫਿਸ ਵੀ ਹੈ, ਮੇਰਾ ਦਫ਼ਤਰ ਵੀ ਉੱਥੇ ਹੀ ਹੈ। ਜਿੰਨੇ ਵੀ ਕੋਈ ਵਾਰਡ ਵਾਲਿਆਂ ਨੇ ਸਾਈਨ ਕਰਾਉਣਾ ਜਾਂ ਕੋਈ ਕੰਮ ਇੱਕ ਧੰਦਾ ਆਉਣਾ, ਮੇਰੇ ਕੋਲ ਉੱਥੇ ਦਫ਼ਤਰ 'ਚ ਆਉਂਦੇ। ਦਫ਼ਤਰ ਬਣਾਇਆ ਮੈਂ ਉੱਥੇ। ਮੇਰੇ ਦਫ਼ਤਰ ਦੇ ਨਾਲ ਹੀ ਇੱਕ ਅੱਧਾ ਕੁ ਪਲਾਟ ਖਾਲੀ ਪਿਆ ਹੈ। ਅਤੇ ਪਹਿਲਾਂ ਆਪਦੇ ਘਰੇ ਵੇਚਦੇ ਆ ਨਸ਼ਾ, ਮੈਨੂੰ ਕੋਈ ਇਤਰਾਜ਼ ਨਹੀਂ, ਵੇਚੀ ਜਾਣ, ਪਰ ਜੇ ਪੁਲਿਸ ਜਾਣੇ ਤਾਂ ਨਸ਼ੇ ਸ- ਤਸਕਰ ਜਾਣ। ਉਹਨਾਂ ਨੇ ਇੱਕ ਬੁੜਾ ਜਿਹਾ ਰੱਖਿਆ ਹੈ ਬਿੱਲੋ ਨੇ। ਉਹ ਬੁੜਾ ਮੇਰੇ ਡੀਪੂ ਦੇ ਕੋਲੇ ਆ ਕੇ ਅਤੇ ਨਸ਼ੇ ਦੀਆਂ ਪੁੜੀਆਂ ਜਾਂ ਕੋਈ ਕੈਪਸੂਲ ਹੈ, ਉਹ ਉੱਥੇ ਆ ਕੇ ਵੇਚਦਾ ਹੈ। ਉੱਥੇ ਮੋਟਰਸਾਈਕਲ ਖੜ੍ਹ ਜਾਂਦੇ, ਉੱਥੇ ਟੈਂਪੂ ਖੜ੍ਹ ਕੇ, ਉੱਥੇ ਘਰੋਂ ਲਿਆ ਲਿਆ ਕੇ ਦਿੰਦਾ ਹੈ। ਉਸ ਬੰਦੇ ਨੂੰ ਮੈਂ ਰੋਕਿਆ ਵੀ, ਮੈਂ ਕਿਹਾ ਵੀ ਇਹ ਇੱਥੇ ਮੇਰਾ ਦਫ਼ਤਰ ਹੈ, ਮੈਨੂੰ ਇਤਰਾਜ਼ ਹੈ ਵੀ ਤੁਸੀਂ ਇੱਥੇ ਨਸ਼ਾ ਨਹੀਂ ਵੇਚਣਾ, ਆਪਦੇ ਘਰੇ ਵੇਚੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਚਲੋ ਉਹਦੇ ਚਲਾ ਗਿਆ ਉਹ। ਫੇਰ ਇੱਕ ਵਾਰੀ ਆਇਆ, ਮੈਂ ਫੇਰ ਰੋਕਿਆ। ਸਤਾਈ ਤਰੀਕ ਨੂੰ ਕਰੀਬ ਚਾਰ ਕੁ ਵਜੇ ਮੈਂ ਜਦੋਂ ਆਪਦੇ ਦਫ਼ਤਰ 'ਚ ਗਿਆ ਤੇ ਉਹ ਫੇਰ ਉੱਥੇ ਹੀ ਬੈਠਾ। ਉਹਨੂੰ ਮੈਂ ਰੋਕਿਆ ਵੀ ਬਾਬਾ, ਤੈਨੂੰ ਮੈਂ ਕਿੰਨੀ ਵਾਰੀ ਰੋਕਿਆ ਵੀ ਮੇਰੇ ਡੀਪੂ ਦੇ ਕੋਲੇ ਆ ਕੇ ਨਸ਼ਾ ਨਾ ਵੇਚ। ਪਰ ਇਸ ਗੱਲ ਤੇ ਜਿਹੜਾ ਹੈਗਾ ਬੁੜਾ ਵੀ ਗਰਮ ਹੋ ਗਿਆ, ਤੂੰ ਕੌਣ ਆ ਮੈਨੂੰ ਰੋਕਣ ਵਾਲਾ? ਅਸੀਂ ਤਾਂ ਐਵੇਂ ਵੇਚਾਂਗੇ, ਜਦੋਂ ਸਾਨੂੰ ਪੁਲਿਸ ਨਹੀਂ ਰੋਕ ਸਕਦੀ ਤਾਂ ਤੂੰ ਕੌਣ ਆ ਰੋਕਣ ਵਾਲਾ? ਉਧਰੋਂ ਫਿਰ ਬਿੱਲੋ ਆ ਗਈ। ਬਿੱਲੋ ਵੀ ਗਾਲਾਂ ਕੱਢਦੀ ਆਈ, ਤੂੰ ਸਾਡੇ ਤੇ ਲੱਗਦਾ ਹੈ, ਤੂੰ ਫਲਾਣਾ ਹੈ ਢਿਗੜਾ। ਫਿਰ ਉਹਦੀ ਕੁੜੀ ਆ ਗਈ, ਫਿਰ ਉਹਦਾ ਜਵਾਈ ਆ ਗਿਆ। ਇਹਨਾਂ ਰੱਜ ਕੇ ਗਾਲੀਆਂ ਕੱਢੀਆਂ ਮੈਨੂੰ। ਗਾਲਾਂ ਮੈਂ ਵੀ ਮੈਨੂੰ ਵੀ ਕੱਢਣੀਆਂ ਵੀ ਪੁੱਠੀ। ਫਿਰ ਉੱਥੋਂ ਨਾਲ ਹੀ ਦੋ ਚਾਰ ਬੰਦੇ ਆਏ ਤੇ ਉਹਨਾਂ ਨੂੰ ਹਟਾਤਾ ਤੇ ਉਹਨਾਂ ਦੇ ਘਰੇ ਲੈ ਗਏ। ਚਲੋ ਜਿਹੜਾ ਕੋਈ ਰਫਾ ਦਫਾ ਹੋ ਗਿਆ, ਕੋਈ ਗੱਲਬਾਤ ਨਹੀਂ। ਉਦੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਰਾਤ ਨੂੰ ਅੱਠ ਵਜੇ, ਸਵਾ ਅੱਠ ਵਜੇ ਅਸੀਂ ਬਾਹਰ ਭੇੜ ਕੇ ਅੰਦਰ ਮੈਂ ਦਫ਼ਤਰ ਦੇ ਵਿੱਚ ਬੈਠੇ ਤਿੰਨ ਜਣੇ, ਮੇਰਾ ਭਤੀਜਾ ਸੀਗਾ ਇੱਕ ਅਜੇ, ਇੱਕ ਪੂਰਨ ਐਮ ਸੀ ਸੀ ਤੇ ਮੈਂ ਸੀ।
ਇਹਨਾਂ ਨੇ ਬਾਹਰ ਦੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਦਫ਼ਤਰ ਦੇ। ਜਦੋਂ ਇੱਟ ਮਾਰੀ ਤੇ ਮੈਂ ਬੂਹਾ ਖੋਲ੍ਹਿਆ ਵੀ ਕੌਣ ਹੈ, ਦੱਸੋ ਕੌਣ ਹੈ। ਇਹਨਾਂ ਨੇ ਫਿਰ ਇੱਕ ਹੋਰ ਇੱਟ ਮਾਰੀ ਚਲਾ ਕੇ ਮੇਰੇ, ਜਿਹੜੀ ਮੇਰੇ ਮੂੰਹ ਤੇ ਵੱਜਣੀ। ਮੈਂ ਇਹਦਾ ਹੱਥ ਕੀਤਾ ਤੇ ਹੱਥ ਤੇ ਵੱਜ ਗਈ ਇੱਥੇ। ਉਹ ਇੱਟ ਨਾਲ ਮੇਰਾ ਜਿਹੜਾ ਹੱਥ ਹੈ ਕਰੈਕ ਹੋ ਗਿਆ। ਉਦੋਂ ਬਾਅਦ ਇਹ ਬੁੜਾ, ਇਹਦੀ ਕੁੜੀ ਔਰ ਇਹਦਾ ਜਵਾਈ ਬਿੱਲੋ ਦਾ, ਇਹ ਅੰਦਰ ਵੜਨ ਨੂੰ ਕੋਸ਼ਿਸ਼ ਕੀਤੀ, ਅੰਦਰ ਵੜ ਗਏ ਦੁਕਾਨ ਦੇ ਮੇਰੇ ਦਫ਼ਤਰ ਦੇ ਅੰਦਰ। ਪੂਰਨ ਤੇ ਅਜੇ ਸੀਗਾ ਤੇ ਮੈਂ ਸੀ, ਇਹਨਾਂ ਨੂੰ ਧੱਕੇ ਮਾਰ ਕੇ ਮਸਾਂ ਮਤਲਬ ਬਾਹਰ ਕੱਢਿਆ। ਤੇ ਬਿੱਲੋ ਜਿਹੜੀ ਹੈ ਉਹ ਕਹੀ ਜਾਵੇ ਫੜ ਲਓ ਇਹਨੂੰ, ਇਹ ਆਪਾਂ ਨੂੰ ਨਸ਼ਾ ਵੇਚਣ ਤੋਂ ਕਿਵੇਂ ਰੋਕ ਸਕਦਾ ਹੈ। ਇੰਨੀ ਗੱਲ ਹੋਈ ਜੀ। ਤੇ ਉਦੋਂ ਬਾਅਦ ਇਹਨਾਂ ਨੇ ਮੇਰੇ ਤੇ ਪੂਰਾ ਪਰਿਵਾਰ ਨੇ ਹਮਲਾ ਕਰਤਾ ਚਾਰਾਂ ਨੇ। ਉਦੋਂ ਬਾਅਦ ਪੂਰਨ ਤੇ ਜਿਹੜਾ ਅਜੇ ਸੀਗਾ ਇਹ ਮੈਨੂੰ ਹਸਪਤਾਲ ਲੈ ਗਏ, ਕਿਉਂਕਿ ਮੇਰੀ ਬਾਂਹ ਸੁੱਜ ਗਈ ਨਾਲ ਦੀ ਨਾਲ। ਹਸਪਤਾਲ ਮੈਨੂੰ ਦਾਖਲ ਕਰਾ ਦਿੱਤਾ। ਉੱਥੇ ਮੈਨੂੰ ਡਾਕਟਰ ਨੇ ਐਡਮਿਟ ਕਰ ਲਿਆ, ਐਮ ਐਲ ਆਰ ਕੱਟ ਕੇ ਉੱਥੇ ਥਾਣੇ ਭੇਜ ਦਿੱਤੀ। ਥਾਣੇ ਦੀ ਐਮ ਐਲ ਆਰ ਗਈ, ਅਸੀਂ ਥਾਣੇ ਦੂਜੇ ਦਿਨ ਫੋਨ ਕੀਤਾ, ਮੇਰੇ ਬਿਆਨ ਲੈ ਜਾਓ। ਪ੍ਰਧਾਨ ਬਿੱਟੂ ਜੀ ਨੇ ਫੋਨ ਕੀਤਾ, ਮੈਂ ਬਿਆਨ ਤਾਂ ਲੈ ਕੇ ਆਓ, ਮੇਰਾ ਅੰਕਲ ਉੱਥੇ ਦਾਖਲ ਹੈ ਤੇ ਪਰਚਾ ਦਰਜ ਕਰੋ। ਚਲੋ ਬਿਆਨ ਲੈ ਗਏ, ਮੈਂ ਬਿਆਨ ਉਹਨਾਂ ਨੂੰ ਦੇਤੇ। ਉਹਨਾਂ ਨੇ ਕੋਈ ਬੰਦਾ ਜਿਹੜਾ ਨਹੀਂ ਫੜਿਆ, ਨਾ ਪਰਚਾ ਦਰਜ ਕੀਤਾ। ਉਨੱਤੀ ਤਰੀਕ ਨੂੰ ਬੰਦਾ ਉਹਨਾਂ ਨੇ ਫੜਿਆ, ਉਦੋਂ ਹੀ ਛੱਡ ਦਿੱਤਾ ਪੈਸੇ ਲੈ ਕੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਛੱਡਤਾ, ਹੁਣ ਫੜਿਆ, ਸਾਰੇ ਚਾਰਾਂ ਬੰਦੇ ਫੜਨੇ, ਤੁਸੀਂ ਇੱਕੋ ਹੀ ਫੜਿਆ। ਕਹਿੰਦੇ ਉਹ ਬੰਦਾ ਅਸੀਂ ਰਾਤ ਨੂੰ ਰੱਖ ਨਹੀਂ ਸਕਦੇ ਤੇ ਮਰ ਸਕਦਾ ਸਾਡੇ ਕੋਲ, ਇਸ ਕਰਕੇ ਅਸੀਂ ਦਿੱਤਾ। ਚਲੋ ਮੈਂ ਕਿਹਾ ਪਰਚਾ ਤਾਂ ਦਰਜ ਕਰੋ। ਕਹਿੰਦੇ ਪਰਚਾ ਕਿੱਥੋਂ ਦਰਜ ਕਰੀਏ, ਤੁਹਾਡੀ ਸੱਟ ਹੀ ਹੈ ਨਹੀਂ ਗੀ। ਮੈਂ ਕਿਹਾ ਮੇਰਾ ਹੱਥ ਫ੍ਰੈਕਚਰ ਹੈ, ਡਾਕਟਰ ਨੇ ਮੈਥੋਂ ਐਕਸਰਾ ਕਰਾਇਆ, ਸਾਰਾ ਕੁਛ ਹੈਗਾ, ਫ੍ਰੈਕਚਰ ਆਇਆ। ਫਿਰ ਬਾਹਰੋਂ ਸੀਟੀ ਸਕੈਨ ਵੀ ਮੈਥੋਂ ਕਰਾਇਆ ਉਹਨਾਂ ਨੇ, ਸੀਟੀ ਸਕੈਨ ਦੇ ਵਿੱਚ ਵੀ ਫ੍ਰੈਕਚਰ ਆਇਆ, ਐਕਸਰੇ ਦੋ ਦੋ ਕਰਾਏ ਅੰਦਰ, ਉਹਦੇ 'ਚ ਵੀ ਆਇਆ। ਪਰ ਹੁਣ ਤੱਕ ਪੁਲਿਸ ਨੇ ਕੋਈ ਪਰਚਾ ਦਰਜ ਨਹੀਂ ਕੀਤਾ ਜੀ। ਮੈਂ ਵੀ ਫੋਨ ਕੀਤਾ, ਸਾਡੇ ਪ੍ਰਧਾਨ ਜੀ ਬਿੱਟੂ ਜੀ ਜਿਹੜੇ ਸੁਭਦੀ ਸੀਗੀ, ਉਹਨੇ ਕਈ ਵਾਰੀ ਫੋਨ ਕੀਤਾ, ਪਰ ਪਰਚਾ ਦਰਜ ਨਹੀਂ ਕੀਤਾ ਉਹਨਾਂ ਨੇ।
ਪੁਲਿਸ ਦਾ ਰਵੱਈਆ ਕਿਸ ਤਰੀਕੇ ਦੇ ਨਾਲ ਆ?
ਬਹੁਤ ਮਾੜਾ ਰਵੱਈਆ ਹੈ ਜੀ, ਬਹੁਤ ਮਾੜਾ। ਜਿੰਨਾ ਕਹਦੀ ਇੱਕ ਜ਼ਿੰਮੇਵਾਰ ਬੰਦਾ ਜੀ, ਮੈਂ ਸ਼ਹਿਰ ਦਾ ਵਾਈਸ ਪ੍ਰਧਾਨ ਰਿਹਾ ਮੈਂ, ਔਰ ਮੇਰੇ ਨਾਲ ਇਹੋ ਜਿਹੇ ਨਸ਼ੇ ਵਾਲੇ ਜਿਹੜੇ ਸਲੂਕ ਕਰਦੇ ਆ, ਔਰ ਪੁਲਿਸ ਨੇ ਕੋਈ, ਜਦੋਂ ਮੈਂ ਦੱਸਿਆ ਉਹਨਾਂ ਨੇ ਵੀ ਨਸ਼ੇ ਵਾਲੇ ਇਹ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਨਸ਼ੇ ਦੀ, ਨਾ ਉਹਨਾਂ ਨੇ ਬੰਦੇ ਫੜੇ ਹੈਗੇ।
ਉੱਥੇ ਕੀ ਹਾਲ ਹੈ ਨਸ਼ੇ ਦਾ ਉਸ ਮਹੱਲੇ 'ਚ ਜੀ?
ਨਸ਼ਾ ਬਿਲਕੁਲ ਸ਼ਰੇਆਮ ਵੇਚਦੇ ਆ, ਮੰਜੀਆਂ ਬਾਹਰ ਡਾਹ ਕੇ ਵੇਚਦੇ ਆ, ਕੋਈ ਕੁਛ ਨੂੰ ਨਹੀਂ ਰੋਕਦਾ ਉਹਨਾਂ ਨੂੰ, ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਹੈਗੀ। ਜੇ ਕੋਈ ਇਹ ਤੋਂ ਪਹਿਲਾਂ ਮੈਂ ਮੇਰੇ ਤੋਂ ਪਹਿਲਾਂ ਵੀ ਕਿਸੇ ਨੇ ਰੋਕਿਆ ਸੀਗਾ, ਪਰ ਉਹ ਉਹਦੇ ਵੀ ਗਲ ਪੈ ਗਏ ਉਹ। ਪਰ ਉਹ ਮਹੱਲੇ ਵਾਲੇ ਸਾਰੇ ਡਰਦੇ ਆ ਉਹਨਾਂ ਤੋਂ ਵੀ ਇਹ ਬੰਦੇ ਭੈੜੇ ਆ, ਇਹਨਾਂ ਨੂੰ ਰੋਕਦੇ ਨਹੀਂ, ਚੁੱਪ ਕਰਕੇ ਵਿਚਾਰੇ ਸਹੀ ਜਾਂਦੇ। ਕਿਉਂ
ਨਹੀਂ ਤੇ ਹੁਣ ਜੇ- ਜੇ ਪੁਲਿਸ ਕਾਰਵਾਈ ਨਹੀਂ ਕਰਦੀ, ਤੁਸੀਂ ਕੀ ਕਰੋਗੇ?
ਪੁਲਿਸ ਨਹੀਂ ਕਾਰਵਾਈ ਤੇ ਕਰ, ਫਿਰ ਧਰਨਾ ਧੁਰਨਾ ਲਾਵਾਂਗੇ ਜੀ। ਫਿਰ ਸਾਰੇ ਜਿੰਨੇ ਵੀ ਸਾਥੀ ਸਾਡੇ ਸਾਰੇ ਰਲ ਕੇ ਅਸੀਂ ਐਮ ਸੀ ਵੀ ਸਾਰੇ ਮੇਰੇ ਵਾਰਡ ਦੇ ਬੰਦੇ, ਹੋਰ ਯਾਰ ਦੋਸਤ ਮੇਰੇ ਬਥੇਰੇ ਮੰਡੀ 'ਚ, ਫਿਰ ਇਹ ਧਰਨਾ ਲਾਵਾਂਗੇ। ਨਹੀਂ ਕਾਰਵਾਈ ਕਰੂਗੀ ਤਾਂ, ਨਾ ਪਰਚਾ ਦਰਜ ਕਰੂ ਤਾਂ ਫਿਰ ਤਾਂ ਇਹੀ ਹੱਲ ਹੈ, ਹੋਰ ਤਾਂ ਕੋਈ ਹੱਲ ਨਹੀਂ ਹੈਗਾ।
ਪ੍ਰਧਾਨ ਜੀ ਨੇ ਵੀ ਫੋਨ ਕੀਤਾ, ਮੈਂ ਵੀ ਫੋਨ ਕੀਤਾ, ਉਹਨੇ ਐਮ ਸੀ ਨੇ ਵੀ, ਪੂਰਨ ਨੇ ਵੀ ਤਿੰਨ ਚਾਰ ਵਾਰੀ ਫੋਨ ਕਰਤੇ, ਕੋਈ ਪਰਚੇ ਨਹੀਂ ਦਰਜ ਕਰਦੇ ਉਹ।
ਸਰਕਾਰ ਤਾਂ ਕਹਿੰਦੀ ਹੈ ਵੀ ਨਸ਼ੇ ਦੇ ਖਿਲਾਫ ਬੜਾ ਸਖਤ ਐਕਸ਼ਨ ਲੈਂਦੇ ਹਾਂ, ਲੋਕ ਜਿਹੜੀ ਸਾਨੂੰ ਸੂਚਨਾ ਦੇਣ, ਅਸੀਂ ਕਾਰਵਾਈ ਕਰਾਂਗੇ।
ਆਹ ਤੁਹਾਡੇ ਸਾਹਮਣੇ ਜੀ, ਤੁਸੀਂ ਖੁਦ ਦੇਖ ਲਓ ਕਿੰਨਾ ਕੁ ਸਰਕਾਰ ਦਾ ਕੰਟਰੋਲ ਹੈ। ਸਰਕਾਰ ਦੇ ਜਿਹੜੇ ਮੁਲਾਜ਼ਮ ਹੈ, ਪੁਲਿਸ ਪੁਲਿਸ ਖੁਦ ਵਿਕਾਈ ਜਾਂਦੀ ਹੈ ਚਿੱਟਾ। ਤੁਸੀਂ ਉੱਥੇ ਲੰਘ ਕੇ ਦੇਖੋ ਕਿੰਨੇ ਮੁੰਡੇ ਮੁੰਡੇ ਕੁੜੀਆਂ ਵੀ ਪੀ ਕੇ ਲੰਘਦੀਆਂ, ਬੇਹੋਸ਼ ਹੋ ਕੇ, ਅੱਖਾਂ ਬੰਦ ਹੁੰਦੀਆਂ, ਸੜਕ ਤੇ ਤੁਰੀ ਜਾਂਦੇ, ਇਹਨਾਂ ਨਸ਼ਾ ਵੀ ਕਰ ਜਾਂਦੇ ਜੀ ਉੱਥੇ। ਦੱਸੋ ਕਿਹੜੀ ਸਰਕਾਰ ਹੈ, ਕਿਹੜੀ ਸਰਕਾਰ ਰੋਕਦੀ ਹੈ? ਕੋਈ ਸਰਕਾਰ ਨਹੀਂ ਰੋਕਦੀ। ਪੁਲਿਸ ਦਾ ਜਿਹੜਾ ਨਸ਼ੇ ਵੇਚਣ ਦੇ ਵਿੱਚ, ਵਿਚਕਾਉਣ ਦੇ ਵਿੱਚ ਪੂਰਾ ਹੱਥ ਹੈ।
ਜਿਹੜਾ ਕੋਈ ਥਾਣੇਦਾਰ ਆਇਆ ਸੀ, ਉਹਦਾ ਰਵੱਈਆ ਕਿਸ ਤਰੀਕੇ ਦਾ ਸੀ ਤੁਹਾਡੇ ਪ੍ਰਤੀ?
ਉਹ ਤਾਂ ਮੇਰੇ ਕੋਲ ਬਿਆਨ ਲੈ ਗਿਆ ਜੀ, ਕਹਿੰਦਾ ਕਰਦੇ ਹਾਂ ਕਾਰਵਾਈ, ਬਸ ਕਾਰਵਾਈ ਨਹੀਂ ਕੀਤੀ। ਕਹਿੰਦਾ ਵੀ ਤੂੰ ਤੇਰੇ ਕੋਲ ਕੀ ਪਾਵਰ ਹੈ ਵੀ ਤੂੰ ਨਸ਼ੇ ਰੋਕਣ ਵਾਲਾ ਰੋਕੇ?
ਹੂੰ। ਹੂੰ।
ਮੈਂ ਕਿਹਾ ਮੈਂ ਰੋਕਿਆ ਨਹੀਂ, ਵੇਚੀ ਜਾਂਦੇ ਆ।
ਹੂੰ।
ਮੈਂ ਤਾਂ ਇਹ ਸੋਚ ਕੇ ਉਹਨਾਂ ਨੇ ਮੇਰੇ ਬਾਹਰ ਅੱਗੇ ਨਹੀਂ ਵੇਚਣਾ ਆ ਕੇ, ਮੇਰੀ ਦੁਕਾਨ ਹੈ, ਮੇਰਾ ਦਫ਼ਤਰ ਹੈ, ਮੈਂ ਉੱਥੇ ਬਦਨਾਮ ਹੋਊਗਾ ਵੀ ਹੋ ਸਕਦਾ ਪ੍ਰਧਾਨ ਹੀ ਨਸ਼ਾ ਵਿਕਾਈ ਜਾਂਦਾ।
ਹੂੰ।
ਕਹਿੰਦਾ ਨਹੀਂ, ਨਸ਼ਾ ਤਾਂ ਫਿਰ ਸਾਰੇ ਵੇਚੀ ਜਾਂਦੇ ਆ, ਨਸ਼ਾ ਬਹੁਤ ਜਾਂਦੇ ਵੇਚੀ ਜਾਂਦੇ।
ਹੂੰ।
ਤੇ ਥਾਣੇਦਾਰ ਕਹਿੰਦਾ ਵੀ ਤੇਰੇ ਕੋਲ ਕੀ ਪਾਵਰ ਹੈ?
ਥਾਣੇਦਾਰ ਕਹਿੰਦਾ। ਹੂੰ।
ਉੱਥੇ ਐਮ ਸੀ ਬੈਠਾ, ਜੀਤ ਐਮ ਸੀ ਬੈਠਾ ਸੀਗਾ, ਸਾਰੇ ਬੈਠੇ ਸੀਗੇ, ਸਾਰਿਆਂ ਸਾਹਮਣੇ ਉਹਨੇ ਕਿਹਾ, ਕਹਿੰਦਾ ਤੇਰੇ ਕੋਲ ਕੀ ਪਾਵਰ ਆ? ਮੈਂ ਕਿਹਾ ਮੈਂ ਯਾਰ ਐਮ ਸੀ ਹਾਂ, ਮੌਜੂਦਾ ਐਮ ਸੀ ਹਾਂ, ਚਾਰ ਵਾਰੀ ਜਿੱਤਿਆ ਉਸੇ ਵਾਰਡ ਚੋਂ, ਮੇਰਾ ਫਰਜ਼ ਹੈ ਜੇ ਕੋਈ ਵਾਰਡ ਦੇ ਵਿੱਚ ਗਲਤ ਕੰਮ ਹੁੰਦਾ ਤਾਂ ਮੈਂ ਰੋਕਣਾ, ਪਰ ਮੈਂ ਫਿਰ ਵੀ ਮੈਂ ਤਾਂ ਇਹ ਕਿ ਮੈਂ ਕਈ ਗਲਤ ਕੰਮ ਕਰੀ ਜਾਂ ਮੈਨੂੰ ਕੋਈ ਇਤਰਾਜ਼ ਨਹੀਂ, ਜਦੋਂ ਪੁਲਿਸ ਨਹੀਂ ਫੜਦੀ ਮੈਂ ਕੀ ਕਰ ਸਕਦਾ?
ਹੂੰ। ਹੂੰ। ਹੂੰ।
ਤੁਸੀਂ ਮੇਰੇ ਬਾਹਰ ਅੱਗੇ ਕੋਲੇ ਆ ਕੇ ਨਹੀਂ ਨਸ਼ਾ ਵੇਚਣਾ। ਇਸੇ ਗੱਲ ਤੇ ਮੇਰੇ ਤੇ ਪਥਰਾਵ ਕੀਤਾ ਜੀ ਉਹਨਾਂ ਨੇ। ਆਹ ਗੱਲ ਹੈ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਮੈਨੂੰ ਮੱਖਣ ਨਾਥ ਹੈ ਜੀ।
ਅੱਛਾ, ਕੀ ਹੋਇਆ ਇਹ ਘਟਨਾ ਸਾਰੀ?
ਮੈਂ ਜੀ ਇੱਕ ਬੱਚਾ ਸੀ, ਉਹਦੇ ਬੱਚੇ ਨੂੰ ਚਾਹ ਪਿਆ ਕੇ ਸਾਡੇ ਘਰੋਂ ਦੂਏ ਘਰੇ ਛੱਡਣ ਗਿਆ ਸੀ ਜੀ।
ਹਾਂ।
ਮੈਂ ਰਸਤੇ ਦੇ ਵਿੱਚ ਖੜਾ ਸੀ ਚੌਂਕ ਦੇ ਵਿੱਚ ਜੀ।
ਹਾਂ।
ਉੱਥੋਂ ਜੀ ਇਤਨੇ ਜੀ ਆ ਗਏ ਪ੍ਰਧਾਨ ਜੀ ਆ ਗਏ। ਪ੍ਰਧਾਨ ਜੀ ਨੇ ਮੇਰੀ ਮਾਂ ਨੀ ਛੱਡੀ, ਮੇਰੀ ਭੈਣ ਨਹੀਂ ਛੱਡੀ ਜੀ।
ਹਾਂ।
ਉਹ ਤੋਂ ਬਾਅਦ ਬਿੱਲੋ ਆ ਗਈ ਜੀ। ਬਿੱਲੋ ਨੂੰ ਕਹਿੰਦਾ, ਬਿੱਲੋ ਕਹਿੰਦੀ ਕੀ ਹੋ ਗਿਆ ਪ੍ਰਧਾਨ? ਤੇ ਬਿੱਲੋ ਨੂੰ ਗਾਲ ਕੱਢੀ। ਬਿੱਲੋ ਨੂੰ ਕਹਿੰਦਾ ਮੇਰਾ ਕੀ ਸਾਲਾ ਲੱਗਦਾ ਜੀ।
ਹਾਂ।
ਬਸ ਗੱਲ ਆਹ ਹੋਈ ਆ ਜਨਾਬ, ਹੋਰ ਹੋਰ ਕੋਈ ਗੱਲ ਨਹੀਂ ਹੋਈ।
ਅੱਛਾ, ਫਿਰ ਤੂੰ ਤੇ ਬਿੱਲੋ ਲੜਨ ਲੱਗ ਪਏ?
ਹਾਂ ਜੀ, ਫਿਰ ਬਿੱਲੋ ਬੋਲਣ ਲੱਗ ਗਈ ਜੀ ਮਾੜਾ ਮੋਟਾ।
ਅੱਛਾ।
ਫਿਰ ਬਿੱਲੋ ਬੋਲਣ ਲੱਗ ਗਈ, ਫਿਰ ਉਹ ਉਹ ਤੋਂ ਬਾਅਦ ਸਾਡਾ ਹੋ ਗਿਆ ਟਿਕਟ ਗਿਆ ਜੀ।
ਅੱਛਾ, ਫਿਰ ਸ਼ਾਮ ਨੂੰ ਕੀ ਹੋਇਆ?
ਸ਼ਾਮ ਨੂੰ ਜੀ ਮੈਨੂੰ ਗੁੱਸਾ ਆ ਗਿਆ, ਮੈਥੋਂ ਗਲਾ ਤੇ ਕੱਪੜਾ ਨਿਕਲ ਗਈ।
ਅੱਛਾ, ਤੂੰ ਚੜ੍ਹ ਕੇ ਫਿਰ ਸੁੱਚੇ ਸੂਰਮਿਆਂ ਨੂੰ ਕੀ ਕੀਤਾ?
ਹਾਂ ਜੀ, ਕੁਛ ਨਹੀਂ, ਬਸ ਬਸ ਜੀ ਮੈਂ ਬੱਟਾ ਵੱਜਿਆ ਜੀ ਇੱਕ।
ਦੱਸ ਤੇ ਦੱਸ, ਸੱਚ ਸੱਚ ਕੁਛ ਨਹੀਂ ਹੁੰਦਾ। ਅੱਛਾ, ਤੂੰ ਤੇ ਬਿੱਲੋ ਦੋਨੇ ਸੀ ਬਸ?
ਨਾ, ਹਾਂ ਜੀ, ਹਾਂ ਜੀ।
ਤੇ ਹੋਰ ਕੌਣ ਕੌਣ ਸੀ ਨਾਲ?
ਨਾ ਜੀ, ਉਹ ਉਹਨਾਂ ਦਾ ਹੋਰ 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 ਕੋਈ ਕਸੂਰ ਨਹੀਂ, ਕੋਈ ਨਹੀਂ ਹੈਗਾ ਜੀ। ਮੈਂ ਅਸੀਂ ਤੀ ਜੀ।
ਅੱਛਾ, ਤੇਰਾ ਤੇ ਬਿੱਲੋ ਦੋਵਾਂ ਦੇ ਸੀ।
ਹਾਂ ਜੀ।
ਨਹੀਂ ਤੇ ਉਹਦੀ ਕੁੜੀ ਦੇ ਜਵਾਈ ਆਏ ਤਾਂ ਸੀ ਉੱਥੇ।
ਆ- ਆਏ ਤੇ ਜੀ ਮੈਨੂੰ ਉਹ ਮੈਨੂੰ ਫੜ ਕੇ ਲੈ ਗਏ ਜੀ ਘਰੇ ਹੋ ਕੇ, ਹਾਂ ਬਾਬਾ ਟੇਕ ਕੇ ਬਹਿ ਜਾ ਤੂੰ।
ਅੱਛਾ, ਹੁਣ ਹੁਣ ਤੂੰ ਕੀ ਚਾਹਣਾ?
ਮੈਂ ਕਿਹਾ ਜੀ ਐਂ ਕਹਿਣ ਰਾਜ ਬੰਦਾ ਹੋ ਜਾ ਜੀ। ਮੈਂ ਤਾਂ ਕਹਿਣਾ ਜੀ ਮੈਂ ਇੱਥੋਂ ਇੱਥੋਂ ਵਗ ਜਾਊਂਗਾ ਹੋਰ।
ਠੀਕ। ਨਹੀਂ ਤੇ ਫਿਰ ਚਿੱਟਾ ਤਾਂ ਵੇਚਦੀ ਨਾ ਉਹ?
ਨਾ, ਇਹਨਾਂ ਕਿ ਮੈਨੂੰ ਨਹੀਂ ਪਤਾ ਜੀ।
ਬਿੱਲੋ ਤਾਂ ਵੇਚਦੀ, ਤੂੰ ਤੇ ਘਰੇ ਰਹਿਣਾ।
ਨਹੀਂ ਜੀ, ਪਤਾ ਨਹੀਂ।
ਹਾਂਜੀ, ਇੱਕ ਉਹ ਰਾਜਪਾਲ ਜਿਹੜਾ ਨਗਰ ਕੌਂਸਲ ਦਾ ਮੀਤ ਪ੍ਰਧਾਨ ਹੈ ਜੀ, ਉਹਦੀ ਕੋਈ ਲੜਾਈ ਝਗੜੇ ਦਾ ਮਾਮਲਾ ਆਇਆ ਜੀ, ਕੀ ਕਾਰਵਾਈ ਕੀਤੀ ਗਈ ਜੀ?
ਉਹਨਾਂ ਦਾ ਜੀ ਰਾਜਪਾਲ ਜੀ ਦਾ ਸਾਡੇ ਪ੍ਰਭਜੋਤ ਸਿੰਘ ਥਾਣੇਦਾਰ ਨੇ ਬਿਆਨ ਲਿਖਿਆ ਹੋਇਆ, ਰਪਟ ਪਾਈ ਹੋਈ ਹੈ ਤੇ ਬਾਕੀ ਇਨਕੁਆਇਰੀ ਵੀ ਚੱਲ ਰਹੀ ਹੈ। ਬਾਕੀ ਅਜੇ ਮੈਡੀਕਲ ਰਿਪੋਰਟ ਆਉਣੀਆਂ ਬਾਕੀ ਨੇ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ, ਡਾਕਟਰ ਸਾਹਿਬ ਦੀ ਰਾਏ ਆਉਣ ਤੋਂ ਬਾਅਦ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਅੱਛਾ।
ਠੀਕ ਹੈ।
ਹਾਂਜੀ ਡਾਕਟਰ ਸਾਹਿਬ, ਇੱਕ ਨਗਰ ਕੌਂਸਲ ਦੇ ਜਿਹੜੇ ਅ, ਸਾਬਕਾ ਮੀਤ ਪ੍ਰਧਾਨ ਆ, ਉਹਨਾਂ ਤੇ ਕੋਈ ਹਮਲਾ ਹੋਇਆ ਸੀਗਾ, ਉਹਦੀ ਕੋਈ ਐਕਸਰੇ ਰਿਪੋਰਟ ਆਈ ਹੈ? ਪੁਲਿਸ ਕਹਿੰਦੀ ਵੀ ਸਾਡੇ ਕੋਲ ਅਜੇ ਨਹੀਂ ਕੋਈ ਪਹੁੰਚੀ ਗਈ।
ਰਾਜਪਾਲ ਦੀ x ray report doctor Stephen ਵੱਲੋਂ ਬਣਾਈ ਗਈ ਹੈ ਅਤੇ ਉਹ ਪਹਿਲਾਂ ਹੀ ਭੇਜੀ ਜਾ ਚੁੱਕੀ ਹੈ।
ਜੀ। ਠੀਕ ਹੈ।
ਇਹ ਬਿਲਕੁਲ ਗਲਤ ਹੈ ਕਿ ਉਹਦੀ ਐਕਸਰੇ ਰਿਪੋਰਟ ਨਹੀਂ ਭੇਜੀ।
ਕੋਈ ਹੈ ਕਿ ਮੇਜਰ ਉਹਦੇ 'ਚ ਸੱਟ ਵਗੈਰਾ ਤਾਂ ਕੁਛ?
ਉਸ ਰਿਪੋਰਟ ਵਿੱਚ ਫ੍ਰੈਕਚਰ ਆਇਆ ਹੈ।
ਠੀਕ ਹੈ। ਠੀਕ।